ਹੈ। ਬਿਰਧ ਭਇਆ ਤਨ ਛੀਜੈ ਦੇਹੀ, RAM ਨ ਜਪੇ ਅੰਤ ਸਨੇਹੀ। ਨਾਮ ਵਿਸਾਰ ਚਲੇ ਮੋਹਿ ਕਾਲੈ, ਦਰਗੇ ਝੂਠ ਖਵਾਰਾ ਹੈ। ਨਾਮ ਵਿਸਾਰ ਚਲੇ ਕੂੜਿਆਰੋ, ਆਵਤ ਜਾਤ ਪੜੇ ਸਿਰ ਸ਼ਾਰੋ। ਨ ਪਾਏ ਪਈ ਅੜੇ ਸਿਰ ਮਾਰਾ ਹੈ। ਖਾਜੇ ਪੈਜੇ ਰਲੀ ਕਰੀਜੈ, ਬਿਨ ਅਬ ਭਗਤੀ ਬਾਦ ਮਰੀਜੈ। ਸਾਰੇ ਅਵਸਰ ਕੀ ਸਾਰ ਨ ਜਾਣੈ, ਜਮ ਮਾਰੀ ਕਿਆ ਚਾਰਾ ਹੈ। ਪਰ ਵਿਰਤੀ ਨਰ ਵਿਰਤ ਪਛਾਣੈ, ਗੁਰ ਕੈ ਸੰਗ ਸ਼ਬਦ ਘਰ ਜਾਣੈ। ਕਿਸ ਹੀ ਮੰਦਾ ਆਖ ਨ ਚੱਲੈ, ਸੱਚ ਖਰਾ ਸਚਿਆਰਾ ਹੈ। ਸਾਚ ਬਿਨਾ ਦਰ ਸਿਜੈ ਨ ਕੋਈ, ਸਾਚ ਸ਼ਬਦ ਪੈਜੇ ਪਤ ਹੋਈ। ਆਪੇ ਬਖਸ਼ ਲੈ ਤਿਸ ਭਾਵੈ, ਹਉਮੈ ਗਰਭ ਨਿਵਾਰਾ ਹੈ। ਗੁਰ ਕਿਰਪਾ ਤੇ ਹੁਕਮ ਪਛਾਣੈ, ਜੁਗ ਹੈ ਜੁਗੰਤਰ ਕੀ ਬਿਧ ਜਾਣੈ। ਨਾਨਕ ਨਾਮ ਜਪੋ ਤਰ ਤਾਰੀ, ਸਚ ਤਾਰੀ ਤਾਰਨ ਹਾਰਾ ਹੈ। ਮਾਰੂ ਮਹੱਲਾ ਪਹਿਲਾ। ਅਰਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾਏ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮੈਂ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੈ। ਅਗਮ ਅਗਾਹੋ ਗਾਧ ਨਿਰਾਲਾ, ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲੈ ਰੰਗ ਲੀਨਾ ਹੈ। ਸਤਿਗੁਰ ਬਾਝੋ ਮੁਕਤ ਕਨੇਹੀ, ਆਜ ਜਗਾਦੀ RAM ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਅਵਗਣ ਕੀਨਾ ਹੈ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੀ ਠਰਸੀ ਨਾਹੀ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਓ ਜੋਗੀ ਪੁਰਖ ਸੁੰਦਰ ਨਾਰੀ। ਹੰਸ ਭੋਗੈ ਚੋਜ ਬਿਨੋਦੀ, ਉਠ ਚਲਤੇ ਮਤਾ ਨ ਕੀਨਾ ਹੈ। ਸ੍ਰਿਸ਼ਟ ਉਪਾਇ ਰਹੇ ਪ੍ਰਭ ਸਾਜੈ, ਪੌਣ ਪਾਣੀ ਬਹਿ ਸੰਤਰ ਗਾਜੈ। ਮਨਵਾ ਡੋਲੇ ਦੂ ਸੰਗ, ਸੋ ਪਾਏ ਜੋਗ ਸ਼ਕੀਨਾ ਹੈ। ਦੁਖ ਸਹੀਐ ਹੁਕਮ ਭਇਆ, ਚਲਣਾ ਕਿਉ ਰਹੀਐ। ਨਰਕ ਕੂ ਮੈਂ ਗੋਤੇ ਖਾਵੈ, ਲਾਗਤ ਭੋਗਾਈਐ। ਜੈਸਾ ਕੀਚੈ।
ਸਤਿਗੁਰ ਬਾਝੋ ਮੁਕਤ ਨ ਹੋਈ, ਇਤ ਬਾਧਾ ਗ੍ਰਸ ਦੀਨਾ ਹੈ। ਖੰਡੇ ਧਾਰ ਗਲੇ ਅਤ ਭੀੜੀ, ਲੇਖਾ ਲੀਜੈ ਤਿਲ ਨ ਕੀਨਾ ਹੈ। ਮੀਤ ਸੇਵਾ ਮੁਕਤ ਪਰਾਇਣ, ਆਣ ਦਿਨ ਕੀਰਤਨ ਕੀਨਾ ਹੈ। ਵਪਾਰੀ ਵਿਰਲੈ ਲੈ ਲਾਹਾ ਸੌਦਾ ਕੀ, ਗੁਰਮੁਖ ਖੋਜ ਲਹੇ ਜਨ ਪੂਰੇ। ਇਉ ਸਮਦਰਸੀ ਗੁਰਮਤਿ ਕੋ ਪਾਵੈ, ਗੁਰ ਕਾ ਮਨ ਹੋ ਇਉ ਆਤਮ ਰਾਮੈ ਲੀਨਾ ਹੈ। ਸਾਰਦ ਸੇਵਕ ਤੇਰੇ, ਤ੍ਰੇ ਭਵਨ ਸੇਵਕ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੈ। ਆਏ ਓਏ ਦਰਗੇ ਪੈਦੇ ਸਤਿਗੁਰੂ ਛਡਾਏ, ਚੰਚਲ ਚਲਨ ਨ ਦੀਨਾ ਹੈ। ਦਸਾਈ ਜਿਤ ਪ੍ਰਭ ਪਾਵੋ ਆਏ। ਮਾਰੂ ਮਹੱਲਾ ਪਹਿਲਾ। ਨਾਲੇ ਲੱਖ ਨ ਲਖੀਏ ਮੂਲੇ, ਗੁਰਮੁਖ ਲਿਖ ਵਿਚਾਰਾ ਹੈ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰੀ ਉਤਾਰੀ। ਅਗਨ ਪਾਣੀ ਸਾਗਰ ਅਤ ਗਹਿਰਾ, ਗੁਰ ਸਤਿਗੁਰ ਪਾਰੀ ਉਤਾਰਾ ਹੈ। ਮਨਮੁਖ ਅੰਧਲੇ ਸੋਝੀ ਨਾਹੀ, ਆਵੇ ਜਾਹੇ ਮਰੇ ਮਰ ਜਾਹੇ। ਪੂਰਬ ਲਿਖਿਆ ਲੇਖ ਨ ਮਿਟਈ, ਜਮਦਰ ਅੰਧ ਖੁਆਰਾ ਹੈ। ਇਕ ਆਵੇ ਜਾਵੇ ਕਰ ਵਾਸ ਨ ਪਾਵੇ, ਕਿਰਤ ਕੇ ਬਾਦੇ ਪਾਪ ਕਮਾਵੇ। ਅੰਧਲੇ ਸੋਝੀ ਬੂਝ ਨ ਕਾਈ, ਲੋਭ ਬੁਰਾ ਅਹੰਕਾਰਾ ਹੈ। ਫਿਰ ਬਿਨ ਕਹਤੇ ਧਨ ਸਿੰਗਾਰਾ, ਪਰ ਪਿਰ ਰਾਤੀ ਖਸਮ ਵਿਸਾਰਾ। ਜਿਉ ਬੇਸਵਾ ਪੂਤ ਬਾਪ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੈ। ਪ੍ਰੇਤ ਪਿੰਜਰ ਮੈਂ ਦੁਖ ਘਨੇਰੇ, ਨਰਕ ਪਚੇ ਅਗਿਆਨ ਅੰਧੇਰੇ। ਧਰਮ ਰਾਇ ਕੀ ਬਾਕੀ ਲੀਜੈ, ਹਰ ਕਾ ਨਾਮ ਵਿਸਾਰਾ ਹੈ। ਸੂਰਜ ਤਪੇ ਅਗਨ ਬਿਖ ਝਾਲਾ, ਆਪਤ ਪਸ਼ੂ ਮਨ ਮੁਖ ਬੇਤਾਲਾ। ਆਸਾ ਮਨਸਾ ਕੂੜ ਕਮਾਵੈ, ਰੋਗ ਬੁਰਾ ਬੁਰਿਆਰਾ ਹੈ। ਮਸਤਕ ਭਾਰ ਕਲਰ ਸਿਰ ਭਾਰਾ, ਕਿਉ ਕਰ ਭਵਜਲ ਲੰਘ ਸਪਾਰਾ। ਸਤਿਗੁਰ ਬੋਹਿਥ ਆ ਜਗਾਦੀ, RAM ਨਾਮ ਨਿਸਤਾਰਾ ਹੈ।
ਪੁੱਤਰ ਕਲਤਰ ਜਗ ਹੇਤ ਪਿਆਰਾ, ਮਾਇਆ ਮੋਹ ਪਸਰਿਆ ਪਸਾਰਾ। ਜਮ ਕੇ ਫਾਹੇ ਸਤਿਗੁਰ ਤੋੜੇ, ਗੁਰਮੁਖ ਤਤ ਵਿਚਾਰਾ ਹੈ। ਕੂੜ ਮੁਠੀ ਚਾਲੈ ਬਉਰਾਹੀ, ਮਨਮੁਖ ਦਾਜੇ ਫੜ ਫੜ ਪਾਈ। ਅੰਮ੍ਰਿਤ ਨਾਮ ਗੁਰੂ ਵਰਦਾਨਾ, ਨਾਮ ਜਪੋ ਸੁ ਸਾਰਾ ਏ। ਸਤਿਗੁਰ ਤੁਠਾ ਸੱਚ ਦ੍ਰਿੜਾਏ, ਸਭ ਦੁਖ ਮੇਟੇ ਮਾਰਗ ਪਾਏ। ਕੰਡਾ ਪਾਏ ਨਾ ਗੱਡੇ ਮੂਲੇ, ਜਿਸ ਸਤਿਗੁਰ ਰਾਖਣ ਹਾਰਾ ਹੈ। ਖੇਹੂ ਖੇ ਰਲੇ ਤਨ ਛੀਜੈ, ਮਨਮੁਖ ਪਾਥਰ ਸੈਲ ਨਾ ਭੀਜੈ। ਕਰਨ ਪਲਾਵ ਕਰੇ ਬਹੁ ਤੇਰੇ, ਨਰਕ ਸੁਰਗ ਅਵਤਾਰਾ ਹੈ। ਮਾਇਆ ਬਿਖ ਬਿਅੰਗਮ ਨਾਲੇ, ਇਨ ਦੁਬਦਾ ਘਰ ਬਹੁਤੇ ਗਾਲੇ। ਸਤਿਗੁਰ ਬਾਝੋ ਪ੍ਰੀਤ ਨ ਉਪਜੈ, ਭਗਤ ਰਤੇ ਪਤਿਆਰਾ ਹੈ। ਸਾਗਤ ਮਾਇਆ ਕਉ ਬਹੁਤ ਹਵੈ, ਨਾਮ ਵਿਸਾਰ ਕਹਾਂ ਸੁਖ ਪਾਵੇ। ਤ੍ਰਿ ਗੁਣ ਅੰਤਰ ਖਪੇ ਖਪਾਵੈ, ਨਾਹੀ ਪਾਰ ਉਤਾਰਾ ਹੈ। ਕੂਕਰ ਸੂਕਰ ਕਹੀਏ ਕੂੜਿਆਰਾ, ਭੌਂਕ ਮਰੇ ਭਉ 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 ਹਾਰਾ। ਮਨ ਤਨ ਝੂਠੇ ਕੂੜ ਕਮਾਵੈ, ਦੁਰਮਤ ਦਰਗੇ ਹਾਰਾ ਹੈ। ਸਤਿਗੁਰ ਮਿਲੈ ਤ ਮਨਵਾ ਟੇਕੈ, RAM ਨਾਮ ਦੇ ਸ਼ਰਨ ਪਰੇ ਕੈ। ਹਰ ਤਨ ਨਾਮ ਅਮੋਲਕ ਦੇਵੈ, ਹਰ ਜਸ ਦਰਗੇ ਪਿਆਰਾ ਹੈ। RAM ਨਾਮ ਸਾਧੂ ਸਰਣਾਈ, ਸਤਿਗੁਰ ਬਚਨੀ ਗਤ ਮਿਤ ਪਾਈ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਮੇਲੇ ਮੇਲਣ ਹਾਰਾ ਹੈ। ਮਾਰੂ ਮਹੱਲਾ ਪਹਿਲਾ। ਕਰ ਹੋਰੇ ਮਨ ਮੁਗਦੇ ਆਨੇ, RAM ਜਪੋ ਅੰਤਰਗਤ ਧਿਆਨੇ। ਲਾਲਚ ਛੋੜ ਰਚੋ ਅਪਰੰਪਰ, ਇਉ ਪਾਵੋ ਮੁਕਤ ਦੁਆਰਾ ਹੈ। ਜਿਸ ਬਿਸਰੈ ਜਮ ਜੋ ਹੁਣ ਲਾਗੈ, ਸਭ ਸੁਖ ਜਾਹੇ ਦੁਖਾ ਫੁਨ ਆਗੈ। RAM ਨਾਮ ਜਪ ਗੁਰਮੁਖ ਜੀਅੜੇ, ਇਹੋ ਪਰਮ ਤਤ ਵਿਚਾਰਾ ਹੈ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਰਸ ਅੰਤਰ ਡੀਠਾ। ਐਨ ਰਾਮ ਰਹੋ ਰੰਗ ਰਾਤੇ, ਇਹ ਜਪ ਤਪ ਸੰਜਮ ਸਾਰਾ ਹੈ। RAM ਨਾਮ ਗੁਰਬਚਨੀ ਬੋਲੋ, ਸੰਤ ਸਭਾ ਮੈਂ ਹਰਸ ਟੋਲੋ। ਗੁਰਮਤਿ ਖੋਜ ਲਓ ਕਰ ਆਪਣਾ, ਬਹੁੜ ਨ ਗਰਭ ਮਜਾਰਾ ਹੈ। ਸਚ ਤੀਰਥ ਨਾਵੋ ਹਰ ਗੁਣ ਗਾਵੋ, ਤਤ ਵਿਚਾਰੋ ਹਰ ਲਿਵ ਲਾਵੋ। ਅੰਤ ਕਾਲ ਜਮ ਜੋਹੇ ਨ ਸਾਕੈ, ਹਰ ਬੋਲੋ RAM ਪਿਆਰਾ ਏ। ਸਤਿਗੁਰ ਪੁਰਖ ਦਾਤਾ ਵਡਦਾਣਾ, ਜਿਸ ਅੰਤਰ ਸਾਸ ਸ਼ਬਦ ਸਮਾਣਾ।
ਜਿਸ ਕੋ ਸਤਿਗੁਰ ਮੇਲ ਮਿਲਾਏ, ਤੇ ਚੂਕਾ ਜਮ ਪਹਿ ਭਾਰਾ ਹੈ। ਪੰਚ ਤਤ ਮਿਲ ਕਾਇਆ ਕੀਨੀ, ਤਿਸ ਮੈਂ ਰਾਮ ਰਤਨ ਲੈ ਚੀਨੀ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰਾ ਹੈ। ਸਾ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਣਾਈ। ਆਤਮ ਚੀਨ ਪਰਾਤਮ ਚੀਨੋ, ਗੁਰ ਸੰਗਤ ਏਉ ਨਿਸਤਾਰਾ ਹੈ। ਸਾਗਤ ਕੂੜ ਕਉਟ ਮੈਂ ਟੇਕਾ, ਐਣ ਸੁਨਿੰਦਾ ਕਰੇ ਅਨੇਕਾ। ਬਿਨ ਸਿਮਰਨ ਆਵੇ ਫੁਨ ਜਾਵੈ, ਗਰਭ ਜੋਨੀ ਨਰਕ ਮਝਾਰਾ ਹੈ। ਸਾਗਤ ਜਮ ਕੀ ਕਾਰ ਨ ਚੁਕੈ, ਜਮ ਕਾ ਡੰਡ ਨ ਕਬਹੂ ਮੂਕੈ। ਬਾਕੀ ਧਰਮ ਰਾਇ ਕੀ ਲੀਜੈ, ਸ੍ਰੀ ਅਫਰਿਓ ਭਾਰਿ ਅਫਾਰਾ ਹੈ। ਬਿਨ ਗੁਰ ਸਾਗਤ ਕਹੋ ਕੁਤਰਿਆ, ਹਉਮੈ ਕਰਦਾ ਬਹੁ ਜਲ ਪਰਿਆ। ਬਿਨ ਗੁਰ ਪਾਰ ਨ ਪਾਵੈ ਕੋਈ, ਹਰ ਜਪੀਏ ਪਾਰ ਉਤਾਰਾ ਹੈ। ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰੇ ਅਪਾਰਾ ਹੈ। ਭੂਲੇ ਸਿੱਖ ਗੁਰੂ ਸਮਝਾਏ, ਭੂਲੇ ਸਿੱਖ ਗੁਰੂ ਸਮਝਾਏ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰੇ ਅਪਾਰਾ ਹੈ। ਗੁਰ ਤੇ ਭੂਲੇ ਆਵੋ ਜਾਵੋ, ਜਨਮ ਮਰੋ ਫੁਨ ਪਾਪ ਕਮਾਵੋ। ਸਾਗਤ ਮੂੜ ਚੇਤ ਨਾ ਚੇਤੇ, ਦੁਖ ਲਾਗੇ ਤਾਂ ਰਾਮ ਪੁਕਾਰਾ ਹੈ। ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ ਦੀਏ। ਕਿਸ ਕੋ ਦੋਸ ਦੇਹ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾਰਾ ਹੈ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਦ ਚਲਾਇਆ। ਮੇਰੀ ਮੇਰੀ ਕਰਤ ਕਿਆ ਲੈ ਚਾਲੇ, ਬਿਖਲਾਦੀ ਸ਼ਾਰ ਬਿਕਾਰਾ ਹੈ। ਹਰ ਕੀ ਭਗਤ ਕਰੋ ਜਨ ਭਾਈ, ਕਾਤ ਕਦੋ ਮਨ ਮਣੇ ਸਮਾਈ। ਉਠ ਚਲਤਾ ਠਾਕ ਰਖੋ ਕਰ ਆਪਣੇ, ਦੋ ਕਾਟੇ ਕਾਟਣ ਹਾਰਾ ਹੈ। ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ ਰਾਮ ਨਾਮ ਮਤਿ ਉਤਮ, ਹਰ ਬਖਸ਼ੇ ਪਾਰ ਉਤਾਰਾ ਹੈ। ਮਾਰੂ ਮਹੱਲਾ ਪਹਿਲਾ। ਸ਼ਰਨ ਪਰੇ ਗੁਰਦੇਵ ਤੁਮਾਰੀ, ਤੂੰ ਸਮਰੱਥ ਦਇਆਲ ਮੁਰਾਰੀ।
ਤੇਰੇ ਚੋਜ ਨਾ ਜਾਣੈ ਕੋਈ, ਤੂੰ ਪੂਰਾ ਪੁਰਖ ਵਿਧਾਤਾ ਹੈ। ਤੂੰ ਆਦਿ ਜੁਗਾਦਿ ਕਰੇ ਪ੍ਰਤਪਾਲਾ, ਘਟ ਘਟ ਰੂਪ ਅਨੂਪ ਦਇਆਲਾ। ਜੋ ਤੁਧ ਭਾਵੇ ਤਿਵੇ ਚਲਾਵੈ, ਸਭ ਤੇਰੋ ਕੀਆ ਕਮਾਤਾ ਹੈ। ਅੰਤਰ ਜੋਤ ਭਲੀ ਜਗ ਜੀਵਨ, ਸਭ ਘਟ ਭੋਗੈ ਹਰ ਰਸ ਪੀਵਣ। ਆਪੇ ਲੇਵੈ ਆਪੇ ਦੇਵੈ, ਤਿਹੋ ਲੋਈ ਜਗਤ ਪਿਤ ਦਾਤਾ ਹੈ। ਜਗਤੋ ਪਾਹੇ ਖੇਲ ਰਚਾਇਆ, ਪਵਣੇ ਪਾਣੀ ਅਗਨੀ ਜੀਉ ਪਾਇਆ। ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾਂ ਗੁਪਤ ਰਹਾਤਾ ਹੈ। ਚਾਰ ਨਦੀ ਅਗਣੀ ਅਸਰਾਲਾ, ਕੋਈ ਗੁਰਮੁਖ ਬੂਝੇ ਸ਼ਬਦ ਨਿਰਾਲਾ। ਸਾਗਤ ਦੁਰਮਤ ਡੂਬੇ ਦਾਜੈ, ਗੋ ਰਾਖੇ ਹਰ ਲਿਵ ਰਾਤਾ ਹੈ। ਅਬ ਤੇਜ ਵਾਏ ਪ੍ਰਥਮੀ ਆਕਾਸਾ, ਤਨ ਮੈਂ ਪੰਚ ਤਤ ਕਰ ਵਾਸਾ। ਸਤਿਗੁਰ ਸ਼ਬਦ ਰਹੇ ਰੰਗ ਰਾਤਾ, ਤਜ ਮਾਇਆ ਹਉਮੈ ਭਰਾਤਾ ਹੈ। ਇਹ ਮਨ ਭੀਜੈ ਸ਼ਬਦ ਪਤੀਜੈ, ਬਿਨ ਨਾਵੇ ਕਿਆ ਟੇਕ ਟਕੀਜੈ। ਅੰਤਰ ਚੋਰ ਮੋਹਿ ਕਰ ਮੰਦਰ, ਇਨ ਸਾਗਤ ਦੂਤ ਨਾ ਜਾਤਾ ਹੈ। ਦੁੰਦਰ ਦੂਤ ਪੂਤ ਪੀਹਾਲੇ, ਖਿੰਚੋ ਤਾਣ ਕਰੇ ਬੇਤਾਲੇ। ਸ਼ਬਦ ਸੁਰਤ ਬਿਨ ਆਵੈ ਜਾਵੈ, ਪਤ ਖੋਹੀ ਆਵਤ ਜਾਤਾ ਹੈ। ਕੂੜ ਕਲਰ ਤਨ ਬਸ ਮੈਂ ਟੇਰੀ, ਬਿਨ ਨਾਵੈ ਕੈਸੀ ਪਤ ਤੇਰੀ। ਬਾਧੇ ਮੂਤ ਨਾਹੀ ਜੁਗ ਚਾਰੇ, ਜਮ ਕੰਕਰ ਕਾਲ ਪਰਾਤਾ ਹੈ। ਜਮ ਦਰ ਬਾਧੇ ਮਿਲੇ ਸਜਾਈ, ਤਿਸ ਅਪਰਾਧੀ ਗਤ ਨਹੀਂ ਕਾਈ। ਕਰਨ ਪਲਾਵ ਕਰੇ ਬਿਲ ਲਾਵੈ, ਜਿਉ ਕੁੰਡੀ ਮੀਨ ਭਰਾਤਾ ਹੈ। ਸਾਗਤ ਫਸ।